ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਆਪਣੇ ਫਾਰਮ ਤੋਂ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਣੇ ਫਾਰਮ ਤੇ ਬਾਈ ਤੋਂ ਤੇਈ ਨਗ ਸੇਲ ਵਾਸਤੇ ਹਾਜ਼ਰ ਨੇ। ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ। ਪਹਿਲਾ ਮਹੀਨਾ ਜਨਵਰੀ ਦਾ ਮਹੀਨਾ, ਪਹਿਲਾ ਮਹੀਨਾ, ਚੌਵੀ ਤਰੀਕ ਨੂੰ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਆਪਣੇ ਪੇਜ ਨੂੰ ਫੋਲੋ ਕਰ ਲਿਓ। ਜਿਹੜੇ ਆਪਣੇ ਚੈਨਲ ਤੇ YouTube ਤੇ ਦੇਖਦੇ ਨੇ ਵੀਡੀਓ, ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਆਪਾਂ ਟੌਪ ਦੇ ਨਗੀਨੇ ਦਿਖਾਉਣੇ ਆ। ਬਾਈ ਤੋਂ ਤੇਈ ਨਗ ਆਪਣੇ ਫਾਰਮ ਤੇ ਸੇਲ ਵਾਸਤੇ ਹਾਜ਼ਰ ਆ। ਜਿਆਦੇ ਨਗ ਆਪਾਂ ਤੋਰ ਕੇ ਨਹੀਂ ਦਿਖਾਵਾਂਗੇ, ਥੋੜੇ ਨਗ ਹੀ ਤੋਰ ਕੇ ਦਿਖਾਵਾਂਗੇ। ਆਪਾਂ ਇੱਕ ਨੰਬਰ ਤੋਂ ਇਧਰੋਂ ਆ ਸਾਰਾ ਮਾਲ ਸੂਇਆ ਹੋਇਆ ਹੈਗਾ ਜਿਹੜਾ ਸ਼ੈੱਡ ਦੇ ਅੰਦਰ ਖੜਾ ਹੈਗਾ। ਇੱਕ ਨੰਬਰ ਤੇ ਪਹਿਲਣ ਬੱਚੀ ਖੜੀ ਜਿਹੜੀ ਖੀਰੀ ਤੋਂ ਹਜੇ ਦੋ ਦੰਦ ਦੀ ਹੋਈ ਹੈ ਤੇ ਮਗਰ ਵੀ ਬੱਚੀ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਹੱਥੀ ਚੁਆਈ ਵਾਲਾ ਥਣ ਲੈਣਾ ਤੇ ਮਗਰ ਬੱਚੀ ਹੋਵੇ ਤਾਂ ਬੜਾ ਚੰਗਾ। ਠੰਡੀ ਸੀਲ ਪੂਰੀ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਤੁਹਾਨੂੰ ਧਾਰਾਂ ਵੀਡੀਓ 'ਚ ਮਰਾ ਕੇ ਦਿਖਾਵਾਂਗੇ। ਇੱਥੋਂ ਆਪਾਂ ਵੀਡੀਓ ਸਟਾਰਟ ਕਰਨੀ ਆ ਤੇ ਲਾਸਟ ਤੱਕ ਆਪਾਂ ਬਾਹਰ ਸਾਰੀਆਂ ਗਾਵਾਂ ਤੁਹਾਨੂੰ ਕੁਛ ਨਗ ਤੋਰ ਕੇ ਦਿਖਾਵਾਂਗੇ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਆਜੋ ਕਰਦੇ ਹਾਂ ਗੱਲ ਆਪਾਂ ਪਹਿਲੇ ਨੰਬਰ ਤੋਂ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਨੌਂ ਚਾਰ ਸੱਤ ਅੱਠ ਦੋ ਤਿੰਨ ਨੌਂ ਇੱਕ ਛੇ ਛੇ, ਨੌਂ ਅੱਠ ਸੱਤ ਚਾਰ ਚਾਰ ਅੱਠ ਚਾਰ ਦੋ ਚੌਂਹਠ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ WhatsApp ਤੇ ਵੀਡੀਓ ਭੇਜ ਕੇ। ਸੋ ਆਜੋ ਕਰਦੇ ਹਾਂ ਗੱਲ ਆਪਾਂ। ਉਹ ਤੋਂ ਪਹਿਲਾਂ ਬੱਸੀ ਤੋਰ ਕੇ ਦਿਖਾ ਜਾਂ ਪਹਿਲਾਂ ਦੰਦ ਚੈੱਕ ਕਰਾ ਦੇ, ਦੰਦ ਚੈੱਕ ਕਰਾ ਦੇ ਮੜੇ, ਇਧਰੋਂ ਫੜ। ਸੋ ਆਹ ਦੇਖੋ, ਹਜੇ ਦੋ ਦੰਦ ਹੋਈ ਆ, ਖੀਰੀ ਤੋਂ ਦੋ ਦੰਦ ਹੋਈ, ਛੱਡ ਦੇ ਓਕੇ ਆ, ਤੋਰ ਦੇ ਪੁੱਤ। ਸੋ ਥਣ ਦੇਖੋ ਹੱਥੀ ਚਵਾਈ ਵਾਲਾ, ਕੱਲਾ ਕੱਲਾ ਨਿਖੜਵਾ ਥਣ ਆ ਦੇਖੋ, ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਪੂਰੀ ਆ। ਮਗਰ ਬੱਛੀ ਆ ਗਈ ਦੇਖੋ, ਅੱਜ ਸੂਈ ਨੂੰ ਇਹਨੂੰ ਪੰਜਵਾਂ ਦਿਨ ਹੋ ਗਿਆ, ਮਗਰ ਬੱਛੀ ਆ। ਪੰਜ ਦਿਨਾਂ ਦੀ ਸੂਈ ਥੱਲੇ ਵੀਹ ਕਿਲੋ ਬੌਲੀ ਹਾਜ਼ਰ ਆ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਵੀਹ ਕਿਲੋ ਬੌਲੀ ਕਾਲੇ ਰੰਗ ਦੇ ਵਿੱਚ ਆ ਗਈ, ਜੈਡ ਬਲੈਕ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਨਵੇਂ ਹਾਣ ਦੇ ਵਿੱਚ ਬੱਛੀ ਚਾਹੀਦੀ ਆ ਤੇ ਚੰਗੇ ਕੱਦ ਕਾਠ ਵਾਲੀ ਬੱਛੀ ਚਾਹੀਏ ਤੇ ਮਗਰ ਵੀ ਬੱਛੀ ਆ। ਦੇਖੋ ਜੰਮਦੀ ਬੱਛੀ ਖੁਰਲੀ ਜਿੱਡੀ ਆ, ਇਹਨੇ ਮਾਂ ਵਾਂਗੂ ਛੇਤੀ ਤਿਆਰ ਹੋਣਾ। ਸੋ ਫਿਲਹਾਲ ਤੁਸੀਂ ਮਾਂ ਤੁਰਦੀ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ। ਸੋ ਦੇਖੋ ਕਾਲੇ ਰੰਗ ਦੇ ਵਿੱਚ ਆ ਗਈ, ਕਾਲਾ ਕੋਬਰਾ ਕਹਿ ਸਕਦੇ ਆਪਾਂ ਇਹਨੂੰ। ਬਹੁਤ ਸੋਹਣੀ ਬੱਛੀ ਆ। ਲੈ ਤੁਹਾਨੂੰ ਲੈ ਉੱਤੋਂ ਮੋੜ ਲੈ, ਕੋਈ ਗੱਲ ਨਹੀਂ। ਸੋ ਦੇਖੋ ਚਾਲ ਢਾਲ ਦੇਖੋ ਬੱਛੀ ਦੀ, ਕੱਲਾ ਕੱਲਾ ਨਿਖੜਵਾ ਥਣ, ਬੰਦ ਲੇਵੇ ਦੀ ਆ। ਫੇਸ ਕੁਆਲਿਟੀ ਦੇਖੋ ਬੱਛੀ ਦੀ। ਸੋ ਥਣ ਕੱਲਾ ਕੱਲਾ ਨਿਖੜਵਾਗਾ। ਇਹ ਪਹਿਲੇ ਨੰਬਰ ਤੇ ਆ ਗਈ ਪਲੂਣ ਬੱਛੀ ਜਿਹੜੀ ਦੋ ਦੰਦ ਮੂੰਹੋਂ ਆ। ਸੋ ਦੇਖੋ ਹਵਾਨਾ ਅੱਗੇ ਪਿੱਛੇ ਦਾਗਾ, ਕੱਲਾ ਕੱਲਾ ਨਿਖੜਵੇਂ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਥਣ 'ਚ ਬਿੱਸੀ ਸੋਹਣੀ ਦਿਖਾਈ ਦਿੰਦੀ ਆ। ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ।
ਸੋ ਦੇਖੋ, ਆਪਾਂ ਧਾਰਾਂ ਮਾਰ ਕੇ ਦਿਖਾਉਣੇ ਆ, ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰੋ। ਦੇਖੋ, ਪੋਲੀ ਤੇ ਮੋਟੀ ਚਵਾਈ ਆ। ਦੇਖੋ, ਕੋਈ ਆਪਾਂ ਨਿਆਣਾ ਨਹੀਂ ਪਾਇਆ। ਦੇਖੋ, ਕੋਈ ਔਲ ਵਗੈਰਾ ਨਹੀਂ ਕਰਦੀ। ਮਗਰਲੇ ਥਣਾਂ ਦੀ ਧਾਰਾਂ ਮਾਰਦੇ। ਦੇਖੋ, ਪੋਲੀ ਤੇ ਮੋਟੀ ਚਵਾਈ ਆ, ਠੰਡੀ ਸੀਲ ਪੂਰੀ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਇਹ ਥਣਾਂ ਦੀ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ। ਤੁਸੀਂ ਦੇਖ ਸਕਦੇ ਹੋ, ਮਗਰਲੇ ਥਣਾਂ ਦੀ ਚਵਾਈ ਵੀ ਦੇਖ ਸਕਦੇ ਹੋ ਪੋਲੀ ਤੇ ਮੋਟੀ। ਸੋ ਮੂਹਰਲੇ ਥਣਾਂ ਦੀ ਚਵਾਈ ਵੀ ਦੇਖ ਸਕਦੇ ਹੋ। ਮੂਹਰਲੇ ਥਣਾਂ ਦਿਖਾ ਦੇ ਇੱਕ ਵਾਰੀ, ਮਾਰ ਦੇ ਮੂਹਰਲੇ ਥਣ। ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਹੋ ਗਿਆ। ਤੇ ਮਗਰ ਆ ਗਈ ਵੱਛੀ, ਪਹਿਲਾ ਸੂਆ, ਦੋ ਦੰਦ ਵੱਛੀ, ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ ਉਹ। ਦੇਖੋ ਮੂਹਰਲੇ ਥਣਾਂ ਦੀ ਚਵਾਈ ਪੋਲੀ ਤੇ ਮੋਟੀ ਆ, ਬਸ ਓਕੇ ਪੁੱਤ, ਉੱਠ, ਓਕੇ ਓਕੇ, ਉੱਠ ਖੜ, ਉੱਠ ਖੜ। ਸੋ ਪਹਿਲੇ ਨੰਬਰ ਤੇ ਮਗਰ ਵੱਛੀ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ। ਹੁਣ ਦੋ ਨੰਬਰ ਵਾਲੀ ਵੱਛੀ ਤੋਰਦੇ ਆ। ਇਹ ਵੀ ਪਲੂਣ ਸੂਈ ਹੋਈ ਆ, ਇਹਦੇ ਥੱਲੇ ਵੀਹ ਤੋਂ ਬਾਈ ਕਿਲੋ ਦੁੱਧ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ, ਦੇ ਸਕਦੇ ਹੋ। ਇਹ ਜਰਸੀ ਦੇ ਵਿੱਚ ਥੋੜ੍ਹਾ ਜਿਹਾ ਕ੍ਰਾਸ ਪਣ ਆ ਗਈ ਵੱਛੀ, ਕਾਫੀ ਜਰਸੀ ਕਹਿ ਸਕਦੇ ਆ। ਬਰੀਡ ਫੁੱਲ ਆ ਵੱਛੀ ਦੀ। ਥਣ ਦੇਖੋ ਕੱਲਾ ਕੱਲਾ ਨਿਖੜਵਾ, ਦੇਖੋ ਹਵਾਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਘੁਮਾਲਾ ਲਿਆ ਅੰਦਰ ਲਿਆ। ਇਹਦੇ ਥੱਲੇ ਵੀਹ ਤੋਂ ਪਲੱਸ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚਵਾ ਕੇ ਲੈ ਸਕਦਾਗਾ। ਇਹ ਦੋ ਨੰਬਰ ਤੇ ਵੱਛੀ ਆ ਗਈ ਪਲੂਣ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਨ ਤਾਨ ਕੀਤਾ ਜਾਊਗਾ। ਟੌਪ ਦਾ ਰਿਕਾਰਡ ਆ, ਵੀਹ ਤੋਂ ਪਲੱਸ ਦੁੱਧ ਇਸ ਟਾਈਮ ਇਹਦੇ ਥੱਲੇ ਰੈਡੀ ਆ। ਥਣ ਤੁਸੀਂ ਦੇਖ ਸਕਦੇ ਹੋ ਨਵੇਂ ਤੋਂ ਕੱਲਾ ਕੱਲਾ ਨਿਖੜਵਾ ਥਣ ਆ। ਦੇਖੋ ਹੱਥਾਂ ਦੀ ਚਵਾਈ ਵਾਲਾ, ਦੋਨੇ ਬੱਸੀਆਂ ਦੇ ਹੱਥਾਂ ਦੀ ਚਵਾਈ ਵਾਲਾ ਥਣ ਆ। ਸੋ ਇੱਕ ਦੋ ਨੰਬਰ ਤੇ ਵੱਛੀਆਂ ਦਿਖਾਤੀਆਂ। ਅੱਗੇ ਦੋ ਗਾਈਆਂ ਵਿਕੀਆਂ ਹੋਈਆਂ ਨੇ। ਅੱਗੇ ਪਹਿਲਣ ਵੱਛੀ ਆ ਗਈ। ਇਹ ਪਹਿਲਣ ਵੱਛੀ ਆ, ਸੂੰਦੀ ਆ, ਹਜੇ ਹਫਤਾ ਸੂਣ ਨੂੰ ਲੈਂਦੀ ਆ। ਥਣ ਦੇਖੋ ਤੁਸੀਂ, ਕੱਲਾ ਕੱਲਾ ਨਿਖੜਵਾ ਗੁੱਲੇ ਵਾਲਾ, ਸੋਹਣਾ ਗੁੱਲੇ ਵਾਲਾ ਥਣ ਲੱਗਿਆ ਹੋਇਆ ਹੈਗਾ। ਪਹਿਲਾ ਸੂਆ ਸੂੰਦੀ ਆ, ਕੁਝ ਕੁ ਦਿਨ ਬਾਕੀ ਆ। ਸੋ ਹੁਣ ਆ ਜਿਹੜਾ ਜੋੜਾ ਖੜਾ ਹੈਗਾ ਗੱਭਣਾਂ ਦਾ, ਚਿੱਟੀਆਂ ਵੱਛੀਆਂ ਨੇ ਗੱਭਣਾਂ, ਤੁਹਾਨੂੰ ਦੋਨੇ ਤੋਰ ਕੇ ਦਿਖਾਉਣੇ ਆ। ਦੋਨੇ ਦੂਜਾ ਦੂਜਾ ਸੂਆ ਸੂੰਦੀਆਂ ਨੇ। ਸਾਰਾ ਵੱਛੀਆਂ ਦਾ ਰਿਕਾਰਡ ਆ, ਕਿਹੜੇ ਸੀਮਨ ਦੀਆਂ ਆਪ ਨੇ ਤੇ ਕਿਹੜਾ ਲੱਗਿਆ ਹੋਇਆ ਹੈਗਾ। ਸੋ ਇਹ ਕੱਚੀ ਖੁਰਲੀ ਤੇ ਖੜੀਆਂ ਨੇ ਗੱਭਣ ਵੱਛੀਆਂ, ਤੁਹਾਨੂੰ ਦੋਨੇ ਆਪਾਂ ਤੋਰ ਕੇ ਦਿਖਾਉਣੇ ਆ। ਬਾਅਦ ਚ ਤੁਹਾਨੂੰ ਅੱਗੇ ਆਪਾਂ ਖੀਰੀਆਂ ਵੱਛੀਆਂ ਦਿਖਾਵਾਂਗੇ, ਜੋੜਾ ਉਹ ਵੀ ਤੋਰਾਂਗੇ। ਦਸ ਦਸ ਦਿਨ ਦੀਆਂ ਕੱਚੀਆਂ ਨੇ ਫਿਲਹਾਲ। ਆਹ ਦੇਖੋ, ਤੋਰ ਇੱਧਰੋਂ। ਸੋ ਦੇਖੋ ਫਾਰਮ ਵਾਲੀਆਂ ਵੱਛੀਆਂ ਨੇ, ਸਾਰਾ ਵੱਛੀਆਂ ਦਾ ਰਿਕਾਰਡ ਆ। ਦੇਖੋ ਬੁਲਬੁਲ ਦੇ ਬੱਚੇ ਹੀ ਨੇ ਦੋਨੇ। ਸੋ ਦੇਖ ਸਕਦੇ ਹੋ, ਘੁਮਾ ਲਓ ਘੁਮਾ ਲਓ। ਇਹ ਕੱਚੀ ਖੁਰਲੀ ਤੋਂ ਤੋਰੀਆਂ ਨੇ। ਕਿਸੇ ਮੇਰੇ ਵੀਰ ਨੇ ਸਕਰੀਨਸ਼ਾਟ ਭੇਜ ਕੇ ਜਾਂ ਵੀਡੀਓ ਭੇਜ ਕੇ ਇਹਨਾਂ ਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਇੱਕ ਗੇੜਾ ਹੋਰ ਦਵਾ ਦੇ ਬਾਅਦ ਦਵਾ ਦੇ, ਇੱਕ ਗੇੜਾ ਹੋਰ ਬੰਨ੍ਹ ਦੇ, ਤੂੰ ਬੰਨ੍ਹ ਦੇ, ਬੰਨ੍ਹ ਦੇ, ਕਿਹੜਾ ਬੰਨ੍ਹ ਦੇ। ਸੋ ਦੇਖੋ ਟੌਪ ਦੇ ਨਗੀਨੇ ਨੇ ਦੋਨੇ। ਸੋ ਕਿਸੇ ਮੇਰੇ ਵੀਰ ਦੇ ਇਹ ਗੱਭਣਾਂ ਵੱਛੀਆਂ ਪਸੰਦ ਹੋਈਆਂ, ਸੋ ਤੁਸੀਂ ਇਹਨਾਂ ਦਾ ਕੱਚੀ ਖੁਰਲੀ ਤੇ ਖੜੀਆਂ ਨੇ, ਡਿਟੇਲ ਦੱਸ ਕੇ ਇਹਨਾਂ ਦਾ ਸੌਦਾ ਕਰ ਸਕਦੇ ਹੋ। ਸੋ ਤੁਹਾਨੂੰ ਦੋ ਵੱਛੀਆਂ ਬੰਨ੍ਹ ਦੇ, ਬੰਨ੍ਹ ਦੇ ਬਸ। ਸੋ ਦੋ ਤੁਹਾਨੂੰ ਵੱਛੀਆਂ ਟੌਪ ਦੇ ਨਗੀਨੇ ਆਪਾਂ ਤੋਰ ਕੇ ਦਿਖਾਤੀਆਂ। ਇਹ ਦੂਜਾ ਦੂਜਾ ਸੂਆ ਦਿੰਦੀਆਂ ਨੇ। ਦੁੱਧ ਦੀ ਕਪੈਸਿਟੀ ਇਹਨਾਂ ਦੀ ਜਿਹੜੀ ਆ ਉਹ ਪੱਚੀ ਤੋਂ ਲੈ ਕੇ ਪੈਂਤੀ ਲੀਟਰ ਤੱਕ ਦੀ ਰਹੂਗੀ। ਫੁੱਲ ਬਰੀਡ ਦੇ ਵਿੱਚ ਵੱਛੀਆਂ, ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਦੋਨਾਂ ਦੇ ਹੱਥੀਂ ਚੁਆਈ ਵਾਲਾ ਦੇਖ ਸਕਦੇ ਹੋ ਤੁਸੀਂ। ਵੱਛੀ ਦੀ ਸੈਨਿਕ ਸੂਨਿੰਗ, ਬਰੀਡ ਬਰੂਡ ਬਹੁਤ ਟੌਪ ਦੀਆਂ ਨੇ ਵੱਛੀਆਂ ਦੋਨੇ। ਦੋਨੇ ਚਿੱਟੀਆਂ ਵੱਛੀਆਂ ਆ ਗਈਆਂ। ਕਿਸੇ ਮੇਰੇ ਫਾਰਮਰ ਵੀਰ ਨੇ ਸਟਾਰਟਿੰਗ ਕਰਨੀ ਹੋਈ, ਸੁਨਹਿਰੀ ਮੌਕਾ ਉਹਨਾਂ ਵਾਸਤੇ। ਬਹੁਤ ਚੰਗੀਆਂ ਵੱਛੀਆਂ ਸਮੀਆਂ ਪਲੀਆਂ ਨੇ, ਇਹ ਦੋ ਆ ਗਈਆਂ। ਸੋ ਅੱਗੇ ਇਹ ਵੱਛੀ ਆ ਗਈ, ਫੁੱਲ ਬਰੀਡ ਦੇ ਵਿੱਚ ਬੱਚੀ ਆ, ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਇਹਨੇ। ਇਹ ਓਰੀਜਨਲ ਤੀਜਾ ਸੂਆ ਸੂ ਰਹੀ ਆ। ਤੁਸੀਂ ਮਿਲਕ ਵੇਨ ਨੇੜ ਤੋਂ ਚੈੱਕ ਕਰੋ, ਦੇਖੋ ਥਣ ਕੱਲਾ ਕੱਲਾ ਨਿਖਣਵਾ, ਹਵਾਨੇ ਤੇ ਬੇਂਚ ਦੂਰੋਂ ਦਿਖਾਈ ਦਿੰਦੀਆਂ ਨੇ। ਪੈਂਤੀ ਛੱਤੀ ਕਿਲੋ ਦੁੱਧ ਇਹਨੇ ਦਿੱਤਾ ਦੂਜੇ ਸੂਏ, ਤੀਜਾ ਸੂਆ ਓਰੀਜਨਲ ਸੂੰਦੀ ਆ। ਹੱਕ ਕੇ ਦਿਖਾ ਦੇ ਮਾੜਾ ਜਿਹਾ। ਹਾਈਟ ਦੇਖੋ, ਨਾਲ ਖੜੀ ਪੁੱਤ ਮਾੜਾ ਜਿਹਾ ਤਾਂ ਜਾ। ਦੇਖੋ ਹਾਈਟ ਦੇਖੋ ਤੁਸੀਂ, ਦੂਜੇ ਪਾਸੇ ਖੜਾ ਬੰਦਾ ਨਹੀਂ ਦੀਂਹਦਾ। ਦੇਖੋ ਬੱਚੀ ਦੀ ਹਾਈਟ ਦੇਖੋ, ਲੈਂਥ ਦੇਖੋ, ਰੇਲ ਗੱਡੀ ਦੇ ਡੱਬੇ ਵਰਗੀ ਆ, ਤੁਸੀਂ ਦੇਖ ਸਕਦੇ ਹੋ। ਪੈਂਤੀ ਛੱਤੀ ਕਿਲੋ ਦੁੱਧ ਦਿੱਤਾ, ਦੂਜੇ ਪਾਸੇ ਖੜਾ ਬੰਦਾ ਦੀਂਹਦਾ ਨਹੀਂ, ਇੰਨੀ ਹਾਈਟ ਤੇ ਲੈਂਥ ਆ। ਬਾਕੀ ਘਰੇ ਆ ਕੇ ਤੁਸੀਂ ਦੇਖੋਗੇ ਬੱਚੀ ਪੂਰੀ ਫੁੱਲ ਪਲੀ ਵੀ ਫਾਰਮ ਦੀ ਬੱਚੀ ਆ। ਇਹ ਕੱਚੇ 'ਚ ਦਿਖਾਤੀ। ਅੱਗੇ ਦੂਜਾ ਸੂਆ ਬੱਚੀ ਸੂੰਦੀ ਆ, ਇਹ ਕੁਝ ਕੁ ਦਿਨ ਬਾਕੀ ਨੇ ਇਹਦੇ। ਫੁੱਲ ਬਰੀਡ ਦੇ ਵਿੱਚ ਬੱਚੀ ਆ, ਦੂਜਾ ਸੂਆ। ਅੱਗੇ ਖੀਰੀਆਂ ਬੱਚੀਆਂ ਆ ਗਈਆਂ ਦੋਨੇ, ਦੋਨੇ ਬੱਚੀਆਂ ਖੀਰੀਆਂ, ਹਜੇ ਦਸ ਤੋਂ ਬਾਰਾਂ ਬਾਰਾਂ ਦਿਨ ਲੈਂਦੀਆਂ ਨੇ। ਮਾੜਾ ਗੇੜਾ ਦਵਾ ਦਿਓ, ਉਧਰ ਨੂੰ ਤੋਰ ਦਿਓ। ਸੋ ਦੇਖੋ ਬੁਲਬੁਲ ਦਾ ਬੱਚਾ ਤੋਰ ਕੇ ਦਿਖਾਉਣਾ ਤੁਹਾਨੂੰ। ਦੇਖੋ ਬਰੀਡ ਚੈੱਕ ਕਰਿਓ ਬੱਚੀ ਦੀ। ਦੇਖੋ ਹਜੇ ਕੱਚੀ ਖੀਰੀ ਬੱਚੀ ਆ, ਹਜੇ ਸੂਣ ਦੇ ਵਿੱਚ ਦਸ ਬਾਰਾਂ ਦਿਨ ਲੈਂਦੀ ਆ। ਜਦੋਂ ਨੂੰ ਇਹਨੇ ਤਿਆਰੀ ਤੇ ਆਉਣਾ, ਕੁਛ ਦਾ ਕੁਛ ਬਣ ਜਾਣਾ। ਦੇਖੋ ਬੱਚੀ ਦੀ ਚਾਲ ਢਾਲ ਦੇਖੋ, ਕੱਦ ਕਾਠ ਦੇਖੋ, ਹਵਾਨਾ ਦੇਖੋ, ਘੋੜੀ ਵਰਗੀ ਚਾਲ ਆ। ਫੁੱਲ ਬਰੀਡ ਦੇ ਵਿੱਚ ਬੱਚੀ ਆ ਗਈ, ਪਹਿਲਾ ਸੂਆ ਖੀਰੀ ਬੱਚੀ ਆ। ਸੋ ਇਹ ਤੁਹਾਨੂੰ ਦਿਖਾਤੀ। ਸੋ ਇੱਕ ਤੁਹਾਨੂੰ ਬੁਲਬੁਲ ਦਾ ਬੱਚਾ ਹੋਰ ਦਿਖਾਉਣਾ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਨਤਾਨ ਕੀਤਾ ਜਾਊਗਾ। ਇਹ ਵੀ ਕੱਚੀ ਖੀਰੀ ਬੱਚੀ ਆ, ਇਹ ਵੀ ਦਸ ਤੋਂ ਬਾਰਾਂ ਦਿਨ ਲੈਂਦੀ ਆ। ਹਾਈਟ ਲੈਂਥ ਦੇਖੋ ਬੱਚੀ ਦੀ, ਪ੍ਰਿੰਟ ਦੇਖੋ, ਬਰੀਡ ਦੇਖੋ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਇਹ ਵੀ ਹਜੇ ਦਸ ਬਾਰਾਂ ਦਿਨ ਲੈਂਦੀ ਆ। ਫਾਰਮ ਦੀ ਸਟਾਰਟਿੰਗ ਕਰਨੀ ਆ, ਸੁਨਹਿਰੀ ਮੌਕਾ ਹੋਊਗਾ। ਸੋ ਦੇਖੋ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਥੋੜੀ ਤੇਜ਼ੀ ਤਾਂ ਜ਼ਰੂਰ ਕਰੂਗੀ, ਪਰ ਤੁਹਾਨੂੰ ਜਿੰਨੀ ਕੁ ਕੋਸ਼ਿਸ਼ ਕਰਾਂਗੇ ਦਿਖਾਉਣ ਦੀ, ਹਵਾਨਾ ਵਗੈਰਾ, ਹਾਈਟ ਲੈਂਥ ਵਗੈਰਾ। ਲੈ ਚੱਲ ਹੌਲੀ ਹੌਲੀ, ਕੋਈ ਨਾ ਲੈ ਚੱਲ, ਕੋਈ ਗੱਲ ਨਹੀਂ। ਖੁੱਲੀਆਂ ਫਿਰਦੀਆਂ ਆਈਆਂ ਨੇ ਇਹ। ਹਾਈਟ ਲੈਂਥ ਦੇਖੋ ਬੱਚੀ ਦੀ, ਬਰੀਡ ਦੇਖੋ। ਬਸ ਲੈ ਚੱਲ ਅੰਦਰ, ਲੈ ਚੱਲ, ਕੋਈ ਨਾ ਅੰਦਰ ਲੈ ਚੱਲ। ਸੋ ਦੇਖੋ ਲੋਲੀ ਪੋਲੀ ਫੁੱਲ ਪਈ ਆ ਥੱਲੋਂ, ਹਾਈਟ ਲੈਂਥ ਫੁੱਲ ਆ ਬੱਚੀ ਦੀ। ਸੋ ਕਿਸੇ ਮੇਰੇ ਵੀਰ ਨੇ ਇਹ ਜੋੜਾ ਪਾਉਣਾ ਹੋਇਆ ਕੱਚੀਆਂ ਖੀਰੀਆਂ ਬੱਚੀਆਂ ਦਾ ਫੁੱਲ ਮਾਨਤਾਨ ਕੀਤਾ ਜਾਊਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।